ਮਾਤਾ, ਵੀਰ ਤੇ ਬਲਦੇਵ ਦਾ ਘਰ ਕਿਹੜਾ ਹੋਏਗਾ ਮਾਤਾ? ਹਾਂਜੀ। ਉਹ ਬੇਟਾ ਇਹ ਬੂੜੀ ਕਿੱਧਰੋਂ ਬੈਠੇ ਆ? ਹਾਂ, ਕਿੱਧਰੋਂ ਬੈਠੇ ਆ? ਆਹੋ। ਆਹੋ। ਮਾਤਾ, ਵੀਰ ਤੇ ਵੀਰ ਬਲਦੇਵ ਸਿੰਘ ਦਾ ਘਰ ਕਿਹੜਾ ਹੋਏਗਾ?
ਤਾਂ ਇਹ ਤਸਵੀਰਾਂ ਜਿਸ ਵੇਲੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ, ਇਹਨਾਂ ਤਸਵੀਰਾਂ ਨੂੰ ਦੇਖ ਕੇ ਹਰ ਕੋਈ ਇਹ ਸਮਝਦਾ ਹੈ ਜਾਂ ਕਹਿ ਸਕਦੇ ਹਾਂ ਕਿ ਤਸਵੀਰਾਂ ਇਸ ਚੀਜ਼ ਨੂੰ ਬਿਆਨ ਕਰਦੀਆਂ ਨੇ ਕਿ ਹੁਣ ਲੋਕ ਨੇ ਜਿਹੜੇ ਬਾਜ਼ਾਰਾਂ ਦੇ ਵਿੱਚ ਤਾਂ ਸੁਰੱਖਿਅਤ ਨਹੀਂ ਨੇ, ਸਗੋਂ ਆਪਣੀ ਘਰ ਦੀ ਚਾਰ ਦੀਵਾਰੀ ਦੇ ਵਿੱਚ ਵੀ ਸੁਰੱਖਿਅਤ ਨਹੀਂ ਨੇ। ਤਾਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੇ ਜਿਹੜੀਆਂ ਸ਼ਰੇਆਮ ਹੋ ਰਹੀਆਂ ਨੇ ਤੇ ਕਾਨੂੰਨ ਨੂੰ ਛਿੱਕੇ ਦੇ ਉੱਤੇ ਟੰਗਿਆ ਹੋਇਆ, ਤਾਂ ਕਿਤੇ ਨਾ ਕਿਤੇ ਪ੍ਰਸ਼ਾਸਨ ਵੀ ਸਵਾਲਾਂ ਦੇ ਘੇਰੇ 'ਚ ਆ। ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ, ਪੱਟੀ ਇਲਾਕੇ ਤੋਂ ਸਾਹਮਣੇ ਆਈਆਂ ਨੇ, ਜਿੱਥੇ ਇੱਕ ਮਹਿਲਾ ਵਿਹੜੇ ਦੇ ਵਿੱਚ ਬੈਠ ਕੇ ਧੁੱਪ ਸੇਕ ਰਹੀ ਸੀ ਤੇ ਉਸ ਨੂੰ ਧੁੱਪ ਸੇਕਣੀ ਹੈ ਜਿਹੜੀ ਉਹ ਮਹਿੰਗੀ ਪੈ ਜਾਂਦੀ ਹੈ। ਤਾਂ ਬਾਈਕ ਤੇ ਸਵਾਰ ਦੋ ਨੌਜਵਾਨ ਆਉਂਦੇ ਨੇ, ਦੋ ਅਣਪਛਾਤੇ ਮੁੰਡੇ ਆਉਂਦੇ ਨੇ। ਘਰ ਦੇ ਬਾਹਰ ਇੱਕ ਨੌਜਵਾਨ ਨੂੰ ਉਤਾਰ ਕੇ ਦੂਸਰਾ ਨੌਜਵਾਨ ਉੱਥੋਂ ਚਲਾ ਜਾਂਦਾ ਹੈ ਤੇ ਜਦੋਂ ਉਹ ਘਰ ਦੀ ਬਿੱਲ ਖੜਕਾਉਂਦਾ ਹੈ, ਘਰ ਦੀ ਆਵਾਜ਼ ਮਾਰਦਾ ਹੈ, ਤਾਂ ਅੰਦਰੋਂ ਇੱਕ ਮਹਿਲਾ ਆਉਂਦੀ ਹੈ, ਔਰਤ ਆਉਂਦੀ ਹੈ, ਤਾਂ ਉਸਦੇ ਕੰਨਾਂ ਦੇ ਵਿੱਚ ਸੋਨੇ ਦੀਆਂ ਵਾਲੀਆਂ ਪਾਈਆਂ ਹੁੰਦੀਆਂ ਨੇ। ਮਹਿਲਾ ਜਦੋਂ ਦਰਵਾਜ਼ਾ ਖੋਲ੍ਹਦੀ ਹੈ ਤਾਂ ਲੁਟੇਰਾ ਉਸ ਨੂੰ ਆਪਣੀਆਂ ਗੱਲਾਂ ਦੇ ਵਿੱਚ ਲਗਾਉਂਦਾ ਹੈ, ਪਰ ਮਹਿਲਾ ਨੂੰ ਸ਼ੱਕ ਹੋ ਜਾਂਦਾ ਹੈ। ਪਰ ਫਿਰ ਵੀ ਇਹ ਲੁਟੇਰਾ ਦੋ ਸਕਿੰਟਾਂ ਦੇ ਅੰਦਰ ਅੰਦਰ ਮਹਿਲਾ ਦੇ ਕੰਨ ਦੇ ਵਿੱਚੋਂ ਸੋਨੇ ਦੀਆਂ ਵਾਲੀਆਂ ਝਪਟ ਕੇ ਫਰਾਰ ਹੋ ਜਾਂਦਾ ਹੈ। ਇਹ ਸਾਰੀ ਹਰਕਤ ਹੈ ਜਿਹੜੀ ਘਰ ਦੇ ਬਾਹਰ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਤਾਂ ਜਿਸ ਤੋਂ ਬਾਅਦ ਮਹਿਲਾ ਰੌਲਾ ਪਾਉਂਦੀ ਰਹਿ ਜਾਂਦੀ ਹੈ, ਚੀਕਾਂ ਮਾਰਦੀ ਰਹਿ ਜਾਂਦੀ ਹੈ, ਪਰ ਜਦ ਤੱਕ ਲੁਟੇਰੇ ਨੇ ਜਿਹੜੇ ਉਹ ਫਰਾਰ ਹੋ ਜਾਂਦੇ ਨੇ। ਤਾਂ ਆਮ ਤੌਰ ਤੇ ਤੁਸੀਂ ਵੀ ਸੁਣਿਆ ਹੋਵੇਗਾ ਕਿ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੇ ਜਿਹੜੀਆਂ ਵੱਧ ਰਹੀਆਂ ਨੇ, ਅ, ਪਰ ਇਹ ਗੱਲ ਸੁਣ ਕੇ ਬੜੀ ਹੈਰਾਨੀ ਹੁੰਦੀ ਹੈ ਕਿ ਹੁਣ ਘਰ ਦੇ ਵਿੱਚ ਵੀ ਲੋਕ ਸੁਰੱਖਿਅਤ ਨਹੀਂ ਨੇ, ਘਰ ਦੇ ਵਿੱਚ ਵੀ ਲੋਕ ਨੇ ਜਿਹੜੇ ਉਹ ਸੇਫ ਨਹੀਂ ਨੇ। ਤਾਂ ਇਸ ਵੀਡੀਓ ਨੂੰ ਦੇਖ ਕੇ ਤੁਸੀਂ ਕੀ ਮਹਿਸੂਸ ਕੀਤਾ, ਆਪਣੀ ਰਾਏ ਹੈ ਜਿਹੜੀ ਸਾਡੇ ਕਮੈਂਟਸ ਬਾਕਸ 'ਚ ਜ਼ਰੂਰ ਦੱਸੋ।
ਮਾਤਾ, ਵੀਰ ਤੇ ਬਲਦੇਵ ਦਾ ਘਰ ਕਿਹੜਾ ਹੋਏਗਾ ਮਾਤਾ? ਹਾਂਜੀ। ਉਹ ਬੇਟਾ ਇਹ ਬੂੜੀ ਕਿੱਧਰੋਂ ਬੈਠੇ ਆ? ਹਾਂ, ਕਿੱਧਰੋਂ ਬੈਠੇ ਆ? ਆਹੋ। ਆਹੋ। ਮਾਤਾ, ਵੀਰ ਤੇ ਵੀਰ ਬਲਦੇਵ ਸਿੰਘ ਦਾ ਘਰ ਕਿਹੜਾ ਹੋਏਗਾ?
ਮੈਂ ਤੈਨੂੰ ਕਿਹਾ ਤੂੰ ਆ ਕਰ। ਓਏ ਮੈਂ ਮਾਰ ਕੇ ਆ ਜਾ ਤੂੰ ਤੈਨੂੰ ਗੋਲੀ ਲੱਗਣਾ। ਕੱਠਾ ਲਿਆ ਕੱਠਾ। ਕੱਠਾ ਮੁੰਡੇ ਦੇ ਕੇ ਉਤਰੇ ਕੱਠੋ।